ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਸਫਾਈ ਸੇਵਕ ਕਾਮੇ ਪੱਕੇ ਕਰੋ। ਪੱਕੇ ਕਰੋ, ਪੱਕੇ ਕਰੋ।
ਅਰੋੜਾ, ਤੁਸੀਂ ਦੇਖ ਰਹੇ ਹੋ Desh Duniya ਚੈਨਲ। ਜਿਵੇਂ ਕਿ ਅੱਜ ਨਗਰ ਕੌਂਸਲ ਦੇ ਮੁਲਾਜ਼ਮਾਂ ਵੱਲੋਂ ਧਰਨਾ ਲਗਾਇਆ ਗਿਆ ਵਾ ਨਗਰ ਕੌਂਸਲ ਦੇ ਬਾਹਰ, ਤੇ ਅੱਜ ਉਹ ਮੌਜੂਦ ਹੈ ਸਾਡੇ ਨਾਲ, ਤੇ ਅੱਜ ਉਹਨਾਂ ਨਾਲ ਆਪਾਂ ਗੱਲਬਾਤ ਕਰਕੇ ਵੇਖਦੇ ਹਾਂ ਧਰਨਾ ਕਿਉਂ ਲਗਾਇਆ ਗਿਆ, ਕੀ ਚੱਕਰ ਬਣਿਆ। ਜੀ, ਇਹ ਜਿਹੜਾ ਇਹ ਧਰਨਾ ਪ੍ਰਦਰਸ਼ਨ ਤੁਸੀਂ ਕਰ ਰਹੇ ਹੋ, ਅੱਜ ਕਿਸ ਬੇਸ ਤੇ ਕਰ ਰਹੇ ਹੋ?
ਦੇਖੋ ਜੀ, ਪੰਜਾਬ ਸਰਕਾਰ ਨੇ ਜਦੋਂ ਇਹ ਨਵੀਂ ਸਰਕਾਰ ਹੋਂਦ ਦੇ ਵਿੱਚ ਆਈ ਸੀ ਤਾਂ ਇਹਨਾਂ ਨੇ ਕਿਹਾ ਸੀਗਾ ਸਭ ਤੋਂ ਪਹਿਲਾਂ ਜੋ ਕੱਚੇ ਮੁਲਾਜ਼ਮ ਹੈ, ਚਾਹੇ ਉਹ ਸਫਾਈ ਸੇਵਕ ਨੇ, ਚਾਹੇ ਠੇਕੇ ਦੇ ਆਧਾਰ ਤੇ ਰੱਖੇ ਆਊਟਸੋਰਸ ਮੁਲਾਜ਼ਮ ਹੈ, ਕਿਸੇ ਵੀ ਤਰ੍ਹਾਂ ਦੀ ਕੈਟਾਗਰੀ ਦੇ ਹੋਣ, ਉਹਨਾਂ ਨੂੰ ਸਭ ਤੋਂ ਪਹਿਲਾਂ ਪੱਕੇ ਕੀਤਾ ਜਾਊਗਾ ਔਰ ਉਹਨਾਂ ਦੀਆਂ ਜੋ ਮੰਗਾਂ ਤੇ ਧਿਆਨ ਦਿੱਤਾ ਜਾਊਗਾ। ਪਰ ਅੱਜ ਤੱਕ ਹਜੇ ਤੱਕ ਕੋਈ ਵੀ ਕਿਸੇ ਗੱਲ ਤੇ ਕੋਈ ਪੂਰਾ ਖਰਾ ਕੋਈ ਨਹੀਂ ਉਤਰਿਆ, ਚਾਹੇ ਕਿਸੇ ਤਰ੍ਹਾਂ ਦਾ ਵੀ ਕੋਈ ਮੰਤਰੀ ਹੋਵੇ। ਸਭ ਨੂੰ ਮਿੰਨਤਾਂ ਤਰਲੇ ਕਰਕੇ ਦੇਖ ਲਏ, ਪਰ ਕਿਸੇ ਨੇ ਕੁਝ ਕੱਚੇ ਮੁਲਾਜ਼ਮਾਂ ਦੇ ਬਾਰੇ ਨਹੀਂ ਸੋਚਿਆ। ਸੋ ਇਹ ਜੋ ਧਰਨਾ ਲਾਇਆ ਗਿਆ, ਸਾਰੇ ਆਲ ਪੰਜਾਬ ਦੀਆਂ ਜੋ ਮੁਲਾਜ਼ਮ ਯੂਨੀਅਨ ਆ, ਇਕੱਠੇ ਹੋ ਕੇ ਉਹਨਾਂ ਨੇ ਧਰਨਾ ਲਾਇਆ ਦੁਖੀ ਹੋ ਕੇ ਬਈ ਜੇਕਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਂਦੀਆਂ ਤੇ 10-10, 12-12 ਹਜ਼ਾਰ ਰੁਪਏ ਤੇ ਜੋ 10-10, 15-15 ਸਾਲਾਂ ਤੋਂ ਅਸੀਂ ਇੱਥੇ ਕੰਮ ਕਰ ਰਹੇ ਹਾਂ, ਸੋ ਸਾਡੇ ਕੰਮ ਕਰਨ ਦਾ ਕੋਈ ਚੱਜ ਨਹੀਂ। ਬੰਦਾ ਜਦੋਂ ਕੋਈ ਆਪਣੇ ਪਰਿਵਾਰ ਨੂੰ ਚੰਗੀ ਤਰ੍ਹਾਂ ਪਾਲਣ ਪੋਸ਼ਣ ਨਹੀਂ ਕਰ ਸਕਦਾ ਤੇ ਉਹਦਾ ਕੋਈ ਫਾਇਦਾ ਨਹੀਂ ਕਿ ਉਹ 10-10, 15-15 ਸਾਲ ਹੋਣ ਦੇ ਬਾਵਜੂਦ ਅਸੀਂ ਆਪਦੀ ਜ਼ਿੰਦਗੀ ਦਾ ਜੋ ਕੀਮਤੀ ਸਮਾਂ ਉਹ ਵਿਅਰਥ ਕਰਦੇ ਜਾ ਰਹੇ ਹਾਂ। ਸੋ ਇਸ ਸੰਬੰਧ ਦੇ ਵਿੱਚ ਸਾਰੇ ਅੱਜ ਇਕੱਠੇ ਹੋਏ ਆ, ਇਹਨਾਂ ਨੇ ਧਰਨਾ ਦਿੱਤਾ ਕਿ ਸਾਡੀਆਂ ਮੰਗਾਂ ਜਿਹੜੀਆਂ ਜਲਦੀ ਤੋਂ ਜਲਦੀ ਪੂਰੀਆਂ ਕੀਤੀਆਂ ਜਾਣ। ਜੇ ਮੰਗਾਂ ਨਹੀਂ ਪੂਰੀਆਂ ਹੋਣਗੀਆਂ ਤਾਂ ਇਸੇ ਤਰ੍ਹਾਂ ਧਰਨੇ ਆਲ ਪੰਜਾਬ ਦੇ ਵਿੱਚ ਜਾਰੀ ਰਹਿਣਗੇ।
ਤੇ ਸਰ, ਤੁਹਾਨੂੰ ਲੱਗਦਾ ਕਿ ਇਹ ਆਮ ਪਾਰਟੀ ਤੁਹਾਡੀਆਂ ਮੰਗਾਂ ਪੂਰੀਆਂ ਕਰ ਪਾਊਗੇ?
ਦੇਖੋ ਜੀ, ਬਹੁਤ ਦੇਰ ਹੋ ਗਈ ਆ ਧਰਨੇ ਲੱਗਦਿਆਂ ਨੂੰ। ਇੱਕ ਮਜ਼ਾਕ ਬਣਾ ਕੇ ਰੱਖਿਆ ਗਿਆ, ਮਜ਼ਾਕ ਦੇ ਪਾਤਰ ਬਣਾਇਆ ਜਾਂਦਾ ਇਹਨਾਂ ਮੁਲਾਜ਼ਮਾਂ ਨੂੰ ਕਿ ਕੱਚੇ ਮੁਲਾਜ਼ਮ ਆ, ਚਲੋ ਕੋਈ ਨਹੀਂ, ਇਹ ਕੀ ਕਰ ਲੈਣਗੇ। ਪਰ ਜੇ ਸਮੇਂ ਦੇ ਹਿਸਾਬ ਨਾਲ ਦੇਖੀਏ ਤਾਂ ਦਫ਼ਤਰਾਂ ਦੇ ਵਿੱਚ ਸਾਡੇ ਕੋਲੋਂ ਕੰਮ ਜਿਹੜਾ ਉਹ ਪੱਕੇ ਮੁਲਾਜ਼ਮਾਂ ਨਾਲੋਂ ਵੀ ਵੱਧ ਲਿਆ ਜਾਂਦਾ, ਪਰ ਸਾਡੇ ਨਾਲ ਜੋ ਇੱਕ ਸ਼ੋਸ਼ਣ ਹੋ ਰਿਹਾ। ਸੋ ਦੇਖੋ, ਹੁਣ ਇਹਨਾਂ ਨੂੰ ਆਪ ਨੂੰ ਚਾਹੀਦਾ ਸਰਕਾਰ ਨੂੰ, ਇਸ ਤੋਂ ਉੱਤੇ ਹੁਣ ਅਸੀਂ ਕੀ ਕਹਿ ਸਕਦੇ ਆ। ਸਭ ਸਾਡੇ ਕੋਲ ਤਾਂ ਇਹੀ ਆ ਮਸਲਾ ਵੀ ਹੱਲ ਕਰਨ ਦਾ ਇੱਕ ਤਰੀਕਾ ਕਿ ਅਸੀਂ ਧਰਨੇ ਤੇ ਬੈਠਾਂਗੇ, ਜਿਹੜੇ ਦਫ਼ਤਰਾਂ ਦੇ ਕੰਮ ਆ ਉਹ ਬੰਦ ਹੋਣਗੇ ਤੇ ਥੋੜਾ ਜਿਹਾ ਇਹਨਾਂ ਨੂੰ ਕੰਨ ਤੇ ਸ਼ਾਇਦ ਜੂੰ ਸਰਕ ਜਾਵੇ।
ਚਲੋ, ਸਾਡੇ ਨਾਲ ਹੋਰ ਵੀ ਮੌਜੂਦ ਆ ਮਤਲਬ ਕਿ ਮੁਲਾਜ਼ਮ ਨਗਰ ਕੌਂਸਲ ਦੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਕੇ ਦੇਖਦੇ ਹਾਂ ਵੀ ਉਹਨਾਂ ਨੇ ਕੀ ਕਹਿਣਾ ਇਸ ਬਾਰੇ।
ਅੱਜ ਦੀ ਜਿਹੜੀ ਮੇਨ ਹੜਤਾਲ ਕੀਤੀ ਗਈ ਹੈ ਜੀ, ਇਹ ਜਿਹੜੀ ਇੱਕ ਨਾ ਦਿੱਲੀ ਦੇ ਕੋਈ ਠੇਕੇਦਾਰ ਹੈਗੇ ਆ, ਉਹਨਾਂ ਨੂੰ ਜਿਹੜਾ ਸਵੱਛ ਭਾਰਤ ਦੇ ਅਧੀਨ ਜਾਂ ਕੋਈ ਸਫਾਈ ਦਾ ਕੰਮ ਆ, ਉਹਨਾਂ ਨੂੰ 3 ਸਾਲ ਦਾ, 4 ਸਾਲ ਦਾ ਠੇਕਾ ਸਰਕਾਰ ਦੇ ਰਹੀ ਆ, ਜਿਹੜਾ ਕਿ ਬਹੁਤ ਹੀ ਜ਼ਿਆਦਾ ਧੱਕਾ ਕਰ ਰਹੀ ਹੈ ਸਰਕਾਰ। ਇਸ ਦੇ ਨਾਲ ਕੀ ਹੈ ਕਿ ਜਿਹੜੇ ਮੌਜੂਦਾ ਕੰਮ ਕਰ ਰਹੇ ਸਫਾਈ ਸੇਵਕ, ਉਹਨਾਂ ਦੀ ਜਿਹੜੀ ਰੋਜੀ ਰੋਟੀ ਖਤਮ ਹੋ ਜਾਊਗੀ ਤੇ ਜਿਹੜਾ ਕਿ ਵੱਡੇ ਜਿਹੜੇ ਸਮਰਾਏ ਦਾ ਹੈਗੇ ਵੱਡੇ ਵੱਡੇ ਜਿਹੜੇ ਘਰਾਣੇ ਆ, ਉਹਨਾਂ ਕੋਲੇ ਕੰਮ ਚਲਾ ਜਾਊਗਾ। ਤੇ ਬਹੁਤ ਹੀ ਨਿੰਦਣਯੋਗ ਗੱਲ ਹੈ ਇਹ ਵੀ ਜਿਹੜਾ ਗਰੀਬ ਬੰਦਿਆਂ ਤੋਂ ਜਿਹੜਾ ਰੁਜ਼ਗਾਰ ਖੋਹਿਆ ਜਾ ਰਿਹਾ, ਉਸੇ ਚੱਕਰ ਦੇ ਵਿੱਚ ਅੱਜ ਜਿਹੜਾ ਧਰਨਾ ਲਗਾਇਆ ਗਿਆ ਤੇ ਇਹ ਧਰਨਾ ਇਸੇ ਤਰ੍ਹਾਂ ਹੀ ਜਾਰੀ ਰਹੂਗਾ ਜੀ।
ਤੇ ਸਰ, ਜਿੱਦਾਂ ਪੰਜਾਬ ਸਰਕਾਰ ਦਾ ਕਹਿਣਾ ਸੀਗਾ, ਜਦੋਂ ਸਾਡੀ ਸਰਕਾਰ ਬਣੂਗੀ ਅਸੀਂ ਸਾਰਿਆਂ ਦੇ ਵਾਅਦੇ ਪੂਰੇ ਕਰਾਂਗੇ, ਮਤਲਬ ਕਿ ਕਿਸੇ ਮੁਲਾਜ਼ਮ ਨੂੰ ਅਸੀਂ ਕੱਚੇ ਨਹੀਂ ਰਹਿਣ ਦੇਵਾਂਗੇ, ਤੇ ਅੱਜ ਉਹ ਖਰੇ ਉਤਰੇ ਨਹੀਂ ਉਤਰੇਗੇ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਕੋਈ ਖਰੇ ਨਹੀਂ ਉਤਰੇਗੇ। ਬਹੁਤ ਮੀਟਿੰਗਾਂ ਹੋ ਚੁੱਕੀਆਂ ਸਥਾਨਕ ਸਰਕਾਰ ਮੰਤਰੀ ਜੀ ਨਾਲ, ਪਰ ਉਹਨਾਂ ਨੇ ਸਿਰਫ ਭਰੋਸਾ ਹੀ ਦਵਾਇਆ ਵੀ ਮੁਲਾਜ਼ਮ ਪੱਕੇ ਕਰਾਂਗੇ, ਪੱਕੇ ਕਰਾਂਗੇ, ਕੁਛ ਨਹੀਂ ਹੋਇਆ। ਜਿੰਨਾ ਚਾਅ ਮੁਲਾਜ਼ਮਾਂ ਨੂੰ ਸੀ ਇਸ ਸਰਕਾਰ ਬਣਨ ਦਾ, ਓਨਾ ਹੀ ਜ਼ਿਆਦਾ ਨਿਰਾਸ਼ ਅੱਜ ਮੁਲਾਜ਼ਮ ਪੂਰੇ ਪੰਜਾਬ ਦੇ ਵਿੱਚ, ਚਾਹੇ ਕਿਸੇ ਵੀ ਡਿਪਾਰਟਮੈਂਟ ਦਾ, ਉਹ ਇਹਨਾਂ ਤੋਂ ਬਹੁਤ ਹੀ ਜ਼ਿਆਦਾ ਨਿਰਾਸ਼ ਹੈ।
ਤੇ ਇਸ ਧਰਨੇ ਦੇ ਵਿੱਚ ਤੁਹਾਡੇ ਕੋਲੇ ਕੋਈ ਐਮਐਲਏ ਸਾਹਿਬ ਨਾਲ ਕੋਈ ਗੱਲ ਹੋਈ ਆ?
ਨਹੀਂ ਜੀ, ਉਹ ਸਾਡੇ ਸਫਾਈ ਸੇਵਕ ਯੂਨੀਅਨ ਦੇ ਪ੍ਰਧਾਨ ਰਮੇਸ਼ ਜੀ ਆ, ਪ੍ਰਵੀਨ ਜੀ ਖੜੇ ਨੇ, ਕਲੈਰੀਕਲ ਸਟਾਫ ਦੇ ਪ੍ਰਧਾਨ ਖੜੇ ਨੇ। ਹਜੇ ਸਾਡੇ ਕੋਲ ਕੋਈ ਨਹੀਂ ਆਇਆਗਾ, ਨਾ ਹੀ ਕਿਸੇ ਬਾਰੇ ਕੋਈ ਗੱਲਬਾਤ ਹੋਈ ਹੈ।
ਤੇ ਹੁਣ ਤੁਸੀਂ ਪੰਜਾਬ ਸਰਕਾਰ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ ਇਸ ਵਕਤ?
ਮੰਗਾਂ ਤਾਂ ਵੀਰ ਜੀ ਸਾਨੂੰ 10 ਸਾਲ ਹੋ ਗਏ, ਪਹਿਲਾਂ ਹੋਰ ਸਰਕਾਰਾਂ ਆਈਆਂ, ਉਹਨਾਂ ਤੋਂ ਵੀ ਮੰਗਦੇ ਆ ਰਹੇ, ਇਹਨਾਂ ਤੋਂ ਵੀ ਇਹੀ ਮੰਗ ਹੈ। ਇੱਕ ਹੀ ਮੰਗ ਆ ਵੀ ਜਿਹੜੇ ਮੁਲਾਜ਼ਮ ਕੱਚੇ ਲੱਗੇ ਹੋਏ ਆ 10-10, 12-12 ਸਾਲਾਂ ਤੋਂ, ਉਹਨਾਂ ਨੂੰ ਪੱਕਾ ਕੀਤਾ ਜਾਵੇ। ਜਿਹੜੀ ਇਹ ਦਿੱਲੀ ਦੀ ਕੰਪਨੀ ਜਿਹੜੀ ਆ ਰਹੀ ਆ, ਇਹਦਾ ਜਿਹੜਾ ਠੇਕਾ ਕਿਸੇ ਵੀ ਹੱਦ ਤੱਕ ਸਿਰੇ ਨਹੀਂ ਚੜ੍ਹਨਾ ਚਾਹੀਦਾ। ਬਸ ਇਹੀ ਮੰਗ ਆ ਵੀ ਜਿਹੜੀਆਂ ਸਾਡੀਆਂ ਮੰਗਾਂ ਜਲਦ ਤੋਂ ਜਲਦ ਪੂਰੀਆਂ।
ਤੇ ਸਰ, ਜਿਹੜਾ ਦਿੱਲੀ ਵਾਲਿਆਂ ਨੂੰ ਠੇਕਾ ਦਿੱਤਾ ਜਾ ਰਿਹਾ, ਤੁਹਾਨੂੰ ਕਿਵੇਂ ਪਤਾ ਲੱਗਿਆ ਇਸ ਚੀਜ਼ ਬਾਰੇ?
ਇਹ ਜੱਗ ਜ਼ਾਹਰ ਆ ਜੀ, ਪਤਾ ਹੀ ਆ, ਅਸੀਂ ਦਫ਼ਤਰਾਂ 'ਚ ਕੰਮ ਕਰਦੇ ਆ, ਸਾਨੂੰ ਪਤਾ ਲੱਗ ਹੀ ਰਿਹਾ। ਬਾਕੀ ਸਾਡੀਆਂ ਜਿਹੜੀਆਂ ਯੂਨੀਅਨਾਂ ਬੈਠੀਆਂ ਚੰਡੀਗੜ੍ਹ, ਉਹਨਾਂ ਨੂੰ ਪਤਾ ਲੱਗਦਾ ਰਹਿੰਦਾ ਵੀ ਕੀ ਕੀ ਜਿਹੜੀ ਮੂਵਮੈਂਟ ਹੋ ਰਹੀ ਆ।
ਚਲੋ, ਸਾਡੇ ਨਾਲ ਹੋਰ ਵੀ ਮੌਜੂਦ ਆ ਮੁਲਾਜ਼ਮ ਨਗਰ ਕੌਂਸਲ ਦੇ, ਤੇ ਇਹਨਾਂ ਨਾਲ ਵੀ ਅਸੀਂ ਗੱਲਬਾਤ ਕਰਕੇ ਵੇਖਦੇ ਹਾਂ ਇਹ ਕੀ ਕਹਿਣਾ ਚਾਹੂਗੇ ਇਸ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅਸੀਂ ਧਰਨਾ ਲਗਾ ਰਹੇ ਹਾਂ, ਇਹ ਸਫਾਈ ਸੇਵਕਾਂ ਦੇ ਹੱਕ ਵਿੱਚ ਲਗਾ ਰਹੇ ਹਾਂ, ਸੀਵਰਮੈਨਾਂ ਦੇ ਹੱਕ 'ਚ ਲਗਾ ਰਹੇ ਹਾਂ, ਕੰਪਿਊਟਰ ਆਪਰੇਟਰਾਂ ਦੇ ਹੱਕ 'ਚ ਲਗਾ ਰਹੇ ਹਾਂ ਕਿ ਸਰਕਾਰ ਇਹਨਾਂ ਨੂੰ ਸਮੇਂ-ਸਮੇਂ ਸਿਰ ਜਿਹੜਾ ਹੈਗਾ ਪੱਕਾ ਹੋਣ ਦਾ ਵਾਅਦਾ ਕਰਦੀ ਸੀ, ਹੁਣ ਉਹ ਵਾਅਦੇ ਤੋਂ ਮੁੱਕਰ ਰਹੀ ਆ। ਸੋ ਮੇਰੀ ਸਰਕਾਰ ਨੂੰ ਇਹ ਉਮੀਦ ਹੈ ਕਿ ਇਹ ਸਰਕਾਰ ਸਾਡੇ ਮੁਲਾਜ਼ਮਾਂ ਨੂੰ ਪੱਕਾ ਕਰੇ ਅਤੇ ਉਹਨਾਂ ਦੇ ਪਰਿਵਾਰਾਂ ਦਾ ਰੁਜ਼ਗਾਰ ਇਸੇ ਤਰ੍ਹਾਂ ਚੱਲਦਾ ਰਹੇ।
ਦੇਖਿਆ ਜਾਵੇ, ਜੇ ਸਰਕਾਰ ਤੁਹਾਡਾ ਵਾਅਦਾ ਪੂਰਾ ਨਹੀਂ ਕਰਦੀ, ਤੁਸੀਂ ਧਰਨਾ ਪ੍ਰਦਰਸ਼ਨ ਏਦਾਂ ਹੀ ਜਾਰੀ ਰੱਖੋਗੇ, ਹੋਰ ਤੇਜ਼ ਕਰੋਗੇ?
ਹਾਂਜੀ, ਹਾਂਜੀ, ਸਾਡੇ ਜਿਹੜੇ ਅੱਜ ਦੇ ਨੁਮਾਇੰਦਗੀ ਕਰ ਰਹੇ ਪ੍ਰਧਾਨ ਸ਼੍ਰੀ ਰਮੇਸ਼ ਕੁਮਾਰ ਜੀ, ਉਹ ਅੱਜ ਫਿਰੋਜ਼ਪੁਰ ਗਏ ਚਲੇ ਕਿਸੇ ਜ਼ਰੂਰੀ ਕੰਮ ਲਈ। ਅਸੀਂ ਉਹਨਾਂ ਦੇ ਰਹਿਨੁਮਾਈ ਹੇਠ ਹੀ ਅੱਜ ਧਰਨਾ ਲਗਾਇਆ ਵਾ, ਅੱਗੇ ਵੀ ਉਹਨਾਂ ਦੀ ਰਹਿਨੁਮਾਈ ਹੇਠ ਧਰਨਾ ਲੱਗੇਗਾ।
ਚਲੋ, ਮੈਂ ਤੁਹਾਡਾ ਆਪਣਾ ਸ਼ਿਵ ਕੁਮਾਰ ਅਰੋੜਾ। ਤੁਸੀਂ ਇਦਾਂ ਹੀ ਸਾਡੀਆਂ ਅਪਡੇਟਾਂ ਦੇਖਦੇ ਰਿਹਾ ਕਰੋ, ਦੇਸ਼ ਦੁਨੀਆ ਚੈਨਲ ਨੂੰ ਸਬਸਕ੍ਰਾਈਬਰ ਕਰੀ।